ਸਿਚੁਏਸ਼ਨ ਪੂਰੀ ਆ ਬਾਈ, ਗਾਉਂ ਵਾਲੇ ਸਾਰੇ ਐਨ ਤੈਨਾਤ ਖੜੇ ਆ, ਇੱਕ ਜੇਸੀਬੀ ਵੀ ਖੜਾ ਰੱਖੀ ਆ ਬਾਈ। ਪਾਣੀ ਕਹਿ ਰਹੇ ਇੱਕ ਮਿੰਟ ਮਾ ਨਾ ਪੰਜ ਉਂਗਲਾਂ ਪਾਣੀ ਵੱਧ ਰਿਹਾ, ਬੰਦੇ ਨਿਸ਼ਾਨੀਆਂ ਲਾ ਲਾ ਕੇ ਦੇਖ ਰਹੇ ਆ। ਬਾਕੀ ਨਾ ਬੰਦਾ ਨਾ ਮੇਰੇ ਪਿੰਡ ਮਾ ਖਤਮ ਹੋ ਜਾ। ਇਹ ਦੇਖੋ, ਉਹ ਪਿੱਛੇ ਦੇ ਬੰਦਾ ਸਾਰਾ ਆ ਰਿਹਾ ਤੇ ਯਹਾਂ ਕਾ ਬੰਦਾ ਖਤਮ ਹੋ ਗਿਆ। ਬੰਦੇ ਭਾਈ ਖੜੀ ਆ ਮਸ਼ੀਨ, ਬਾਕੀ ਅੱਗੇ ਸੜਕ ਹੋ ਬਸ ਬਾਲੀ ਵਾਰਸ ਜਿੰਨੀ ਵੀ ਹੈ ਆ। ਲੋ ਬਾਈ, ਦਿਨ ਮੈਂ ਆਇਆ ਤੁਹਾਨੂੰ ਦੇਖਿਆ ਤਾਂ ਖੰਭਿਆਂ ਤੱਕ ਪਾਣੀ ਨਹੀਂ ਥਾ, ਖੰਭਿਆਂ ਕੇ ਪਾਸ ਹਮ ਖੜ ਕੇ ਵੀਡੀਓ ਬਣਾ ਰਹੇ ਤੇ। ਇਹ ਰਾਤ ਕੇ ਨੌ ਵੱਜ ਰਹੇ ਆ ਬਾਈ, ਪਾਣੀ ਦੇਖੋ ਕਹਾਂ ਤੱਕ ਆ ਗਿਆ, ਖੰਭੇ ਕੇ ਐਨ ਨਿਸ਼ਾਨ ਆ ਗਏ। ਇੱਧਰ ਦੇਖੋ ਕਿੰਨਾ ਕਿੰਨਾ ਪਾਣੀ ਆ ਬਾਈ, ਬੁਰਾ ਹਾਲ ਹੋਇਆ ਬੜਿਆ ਬੁਰਾ ਹਾਲ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਹੀ ਵਧੀਆ ਬਾਈ। ਬਾਕੀ ਤੁਹਾਨੂੰ ਬਰਸਾਤ ਕੀ ਅਪਡੇਟ ਸਾਨੂੰ ਰੋਜ਼ ਪਤਾ ਹੀ ਲੱਗ ਰਹੀ ਆ ਬਾਈ, ਕਿੰਨੀ ਕੁ ਹੈ ਕਿੰਨੀ ਨਹੀਂ। ਪੂਰੀ ਮੈਂ ਕਹਿ ਰਿਹਾ ਵੀ ਔਨ ਪੀਕ ਸਾਰੇ ਰਿਕਾਰਡ ਤੋੜੇ ਬਰਸਾਤ ਨੇ ਬਾਈ। ਮੈਂ ਕਹਿ ਰਿਹਾ ਵੀ ਇੰਨੀ ਬਰਸਾਤ ਲੰਬੇ ਟਾਈਮ ਤੇ। ਮੈਂ ਬੋਰ ਕਰਾਉਣ ਲੱਗੇ ਤਾਂ ਆਪਣੇ ਕੁਰੂਕਸ਼ੇਤਰ ਜ਼ਮੀਨ ਆ ਬਾਈ, ਪਰਾ ਬੋਰ ਕਰਾਉਣ ਲੱਗੇ ਤੇ ਆਪਾਂ ਜੂਨ ਕੇ ਲਾਸਟ ਜਿਵੇਂ ਕਰਾਉਣ ਲੱਗੇ ਤੇ ਯਾਰ, ਪਤਾ ਨਹੀਂ ਕਿੰਨੀ ਜੂਨ ਨੂੰ ਤੇ ਪੱਚੀ, ਪਤਾ ਨਹੀਂ ਛੱਬੀ ਜੂਨ ਨੂੰ ਵਾ ਲਾਈ ਤੇ ਆਪਾਂ ਨੇ ਮਸ਼ੀਨ ਕੀ ਕਰ ਰਹੇ ਤੇ ਬਾਅਦ ਉਹ ਆਏ ਤੇ ਬੰਦੇ ਬਾਈ ਅੱਠ ਦਸ ਜੁਲਾਈ ਨੂੰ। ਉਦਣ ਕਾ ਮੀਂਹ ਪੜ ਰਿਹਾ ਬਾਈ, ਅੱਜ ਸਤੰਬਰ ਹੋ ਗਈ ਬਾਈ, ਸਤੰਬਰ ਕੇ ਪਹਿਲਾ ਹਫਤਾ ਹੋ ਗਿਆ, ਦੋ ਤਿੰਨ ਤਰੀਕ ਹੋ ਗਈ, मेरी तरीक याद नहीं है, शायद तीन होगी। तो इब तक भाई ਮੀਂਹ पड़ रहा है, कोई हाल नहीं भाई ਮੀਂਹ का, कोई पता नहीं कितनी देर चला। कई बार तो बीच में भाई तीन तीन चार चार दिन भी लगातार, नहीं तो मतलब ਵੱਧ ਤੇ ਵੱਧ दो दिन का गैप पड़िया बरसात ते, बस सिर्फ जस्ट दो दिन का गैप पड़ा ਵੱਧ ਤੇ ਵੱਧ ਇਬ ਤੱਕ ਵੀ। ਜਿਸ ਦਿਨ ਬਰਸਾਤ ਨਹੀਂ ਨਾ ਹੋਈ, ਦੋ ਕੁ ਦਿਨ का गैप ਪੜਿਆ ਫੇਰ ਬਰਸਾਤ, ਦੋ ਕੁ ਦਿਨ का गैप ਪੜਿਆ ਫੇਰ ਬਰਸਾਤ, ਨਹੀਂ ਬਰਸਾਤ ਕੰਟੀਨਿਊਸਲੀ ਚੱਲੋ ਰਹੀ ਆ, ਜਿਸਨੇ ਬਾਈ ਇੰਨੀ ਜ਼ਿਆਦਾ ਤਬਾਹੀ, ਇੰਨਾ ਕੁ ਬੁਰਾ ਹਾਲ ਤੁਹਾਨੂੰ ਸਭ ਨੂੰ ਪਤਾ ਬਾਈ। ਬਾਕੀ ਮੈਂ ਅੱਜ ਸ਼ਹਿਰ ਆਇਆ ਤਾ, ਮੈਨੂੰ ਥੋੜਾ ਜਿਹਾ ਕੰਮ ਤਾ, ਮੈਂ ਜਾ ਕੇ ਆਊਂ। ਔਰ ਉਧਰ ਬਾਈ ਘੱਗਰ ਕਾ ਹਾਈ ਅਲਰਟ ਕਰ ਰੱਖਿਆ ਆ, ਘਰ ਕੇ ਕਹਿ ਰਹੇ ਤਾਂ ਕਿਆ ਕਰਾਂਗਾ ਸਮਾਨ ਨੂੰ। ਮੈਂ ਕਿਹਾ ਸਮਾਨ ਹੀ ਜ਼ਰੂਰੀ ਹੈ ਯਾਰ, ਕਿਸੇ ਕਿਸੇ ਦਾ ਕੋਈ ਐਸੀ ਚੀਜ਼ਾਂ ਬਾਈ ਜੋ ਐਸੇ ਕੰਮ ਆ। ਵਾਈਟ ਸੀਮਿੰਟ, ਕਿਉਂਕਿ ਲੈਂਟਰ ਲੋਕਾਂ ਕੇ ਬਹੁਤ ਚੋਣ ਲੱਗੇ ਬਾਈ, ਲੋਕ ਵਾਈਟ ਸੀਮਿੰਟ ਲਾ ਰਹੇ ਆ। ਮੇਰਾ ਵਾਈਟ ਸੀਮਿੰਟ ਘੱਟੋ ਘੱਟ ਵੀ ਪੰਦਰਾਂ ਸੋਲਾਂ ਕਿਲੋ ਪੜਿਆ ਦਾ, ਕਿਉਂ ਮੇਰੇ ਪਾਸ ਤਾਂ ਸਿਰਫ ਜਿਹੜੇ ਸ਼ੀਟਾਂ ਲਾਣੇ ਵਾਲੇ ਪਲੰਬਰ ਵੀਰ ਲੈ ਜਾਂ ਵਾਈਟ ਸੀਮਿੰਟ, ਬਟ ਲੋਕਾਂ ਨੇ ਬਾਈ ਕਿਸੇ ਕੀ ਛੱਤ ਚੂਰੀ ਵਾ, ਅਗਲਾ ਕਹਾ ਵਾਈਟ ਸੀਮਿੰਟ ਦੇ, ਵਾਈਟ ਸੀਮਿੰਟ ਦੇ। तो मैं कट्टा लेकर आऊँ, उसमें पच्चीस हुआ, पच्चीस किलो हुआ वो सारा। मैं कह रहा भाई एक दिन के अंदर अंदर ला दिया। मैं कहा ना यार, सरने का नहीं है ये, पूरा रंग वाला बंदा उस पर ले ਆਪਾਂ ਵਾਈਟ ਸੀਮਿੰਟ, ਬਾਕੀ तो नहीं ਹੋਰ ਸਮਾਨ ਲੈਂਦੇ ਸੋ ਤਾਂ ਕੁਛ ਵਾਈਟ ਸੀਮਿੰਟ ਚਲੋ ਦੇ ਦੇ ਅੱਛੇ ਭਾਅ ਮਾ ਆ। ਮੈਂ ਕਿਹਾ ਚੱਲ ਵਾਈਟ ਸੀਮਿੰਟ ਲੈ ਕੇ ਆਊਂ ਬਾਈ, ਜ਼ਰੂਰੀ ਆ, ਨਹੀਂ ਮਹਾ ਮੁਸ਼ਕਲ ਹੋ ਜਾਏਗੀ।
ਬਾਕੀ ਬਾਈ ਹੋਰ ਵੀ ਬਹੁਤ ਜ਼ਿਆਦਾ, ਮੈਂ ਕਹਿ ਰਿਹਾ ਵੀ ਰੱਬ ਨੇ ਸਿਰਾ ਹੀ ਕਰਾ ਦਿਆ। ਪਤਾ ਨਹੀਂ ਕਿਆ ਰੱਬ ਪਤਾ ਨਹੀਂ ਸ੍ਰਿਸ਼ਟੀ ਖਤਮ ਕਰਨਾ ਚਾਹ ਰਿਹਾ ਕਿਆ ਨਹੀਂ। ਇੰਨਾ ਨੁਕਸਾਨ ਬਾਈ, ਕੋਈ ਹੋਰ ਤਰੀਕਾ ਲੱਭ ਲੈ ਯਾਰ, ਦੇਖਿਆ ਵੀ ਨਹੀਂ ਜਾਂਦਾ ਹੈ। ਇਤਨਾ ਮੀਂਹ ਪੜ ਰਿਹਾ, ਲੋਕਾਂ ਦੀ ਛੱਤਾਂ ਚੋ ਰਹੀਆਂ, ਬੁਰੇ ਹਾਲ, ਲੋਕ ਘਰਾਂ ਦੀ ਛੱਤਾਂ ਬੈਠੇ ਯਾਰ, ਕਿਸ ਤਰ੍ਹਾਂ ਟਾਈਮ ਪਾਸ ਕਰ ਰਹੇ ਆ। ਮੇਰੇ ਹਿਸਾਬ ਤੇ ਤਾਂ ਬਹੁਤ ਜ਼ਿਆਦਾ ਔਖਾ ਬਾਈ, ਕਿਸ ਤਰ੍ਹਾਂ ਦੇਖ ਕੇ ਵੀ ਹੈਰਾਨੀ ਆ। ਆਪਾਂ ਤਾਂ ਬਹੁਤ ਖੁਸ਼ ਨਸੀਬ ਲਾ ਲਓ, ਬਹੁਤ ਲੱਕੀ ਆ ਬਾਈ। ਆਪਣੇ ਏਰੀਆ ਸਾਈਡ ਹਾਲੀ ਬਹੁਤ ਬਚ ਰਿਹਾ ਬਾਈ, ਜਿਸਮੇਂ ਐਸਾ ਕੁਛ ਨਹੀਂ ਹੋ ਰਿਹਾ ਹੈ। जिनके एरिया में यो कुछ हो गया, उन्होंने पूछ के देखो क्या बन रहा भाई। अगले उनका दुख सुन का भाई फोन पर रोना आ जा भी इतना बुरा हाल है यार, सोचा नहीं था कदी भाई। इतना बहुत ज़्यादा ਅੱਠ ਅੱਠ ਫੁੱਟ ਪਾਣੀ ਥੋੜਾ ਨਹੀਂ ਹੁੰਦਾ। ਆਪਣੇ ਘਰ ਮਾ ਨਾ ਬਾਈ, ਥਮ ਚਾਰ ਚਾਰ ਆਪਣੇ ਕਮਰੇ ਮਾ ਚਾਰ ਇੰਚੀ ਪਾਣੀ ਖੜਾ ਕੇ ਦੇਖ ਲਓ ਜਾਂ ਦੋ ਇੰਚੀ ਪਾਣੀ ਖੜਾ ਕੇ ਦੇਖ ਲਓ, उसमें भी हम इरिटेट हो जाएंगे भी क्या हो रहा है क्या नहीं। और जहाँ तो अपन पाँच ਸੱਤ ਫੁੱਟ ਖੜਿਆ ਹੈ, ਪਰ ਦੇਖ ਲਓ क्या ਬਣ ਰਿਹਾ ਹੋਣਾ क्या नहीं ਬਾਈ। ਬਹੁਤ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ। ਮੈਨੂੰ ਸਮਾਨ ਲੈਣਾ ਦਾ ਸ਼ਿਟ ਸ਼ਿਟ, ਬੌਂਦਵਾਸੀ ਕੇ ਮੇਲੇ ਕਰਕੇ ਨਾ ਬਾਈ ਸਾਰਾ ਇਹਨੇ ਬੰਦ ਕਰ ਰੱਖਿਆ ਸਿਸਟਮ ਯਾਰ, ਕੈਸੇ ਕरें। ਚੱਲ ਉਧਰਲੀ ਗਲੀ ਨੂੰ ਦੇਖੋ, ਅੰਦਰ ਨੂੰ ਵੜ ਕੇ ਜੇ ਵੜਨ ਦੇ ਦੇ ਬਾਈ ਨੇ। ਇਹ ਤਾਂ ਸਾਡਾ ਔਖਾ ਹੋ ਗਿਆ, ਪਾਣੀ ਇੰਨਾ ਇੰਨਾ ਖੜਾ, ਪੈਦਲ ਵੀ ਬੰਦਾ ਕਹਾਂ ਤੱਕ ਜਾ, ਬੰਦਾ ਕਿੰਨਾ ਕੁ ਚਲੇ ਜਾ। ਗਲਤ ਸੀਨ ਹੋ ਗਿਆ, ਗਲਤ ਸੀਨ। ਚੱਲ ਦੇਖਾਂ, ਕਰਾਂਗੇ ਤਾਂ ਹੈ ਹੱਲ ਮਸਲਾ, ਇਸ ਤਰ੍ਹਾਂ ਤਾਂ ਨਹੀਂ ਕਰਾਂ ਜਾਂਦੇ ਹੈ, ਠੀਕ ਨਹੀਂ ਭਾਈ? ਕਰਾਂਗੇ ਕੁਛ ਨਾ ਕੁਛ ਤਾਂ ਕਰਾਂਗੇ। ਜਦੋਂ ਸਾਲਾ ਉਹ ਕੰਮ ਹੋ ਗਿਆ ਜਿਸ ਤਰ੍ਹਾਂ ਕਹਿੰਦੇ ਤੇ ਗਾਣਾ, ਪੁੱਠਾ ਪੰਗਾ ਲੈ ਲੈ ਜੱਟੀਏ, ਬੋਕ ਦੇ ਸਿੰਘਾਂ ਨੂੰ ਹੱਥ ਲਾ ਕੇ, ਪੁੱਠਾ ਪੰਗਾ ਲੈ ਲੈ ਜੱਟੀਏ, ਕਿੱਥੇ ਜਾਏਂਗੀ ਹੁਣ ਜਾਨ ਬਚਾ ਕੇ। ਪੁੱਠਾ ਹੀ ਪੰਗਾ ਲੈ ਲਿਆ ਸਾਲਾ ਯਾਰ, ਸਮਾਨ ਜ਼ਰੂਰੀ ਆ ਮੰਨੋ। ਚਲੋ ਦੇਖੀ ਜਾਗੀ ਭਾਈ, ਕਿਆ ਕਰਾਂ ਕਿਆ ਨਾ ਕਰਾਂ ਯਾਰ। ਅੰਬਾਲੇ ਦਾ ਚਾਹੇ ਉਹ ਬੁਰਾ ਹਾਲ ਹੈ ਹਾਲੇ, ਗੋਆ ਫਿਰ ਵੀ ਇੰਨੇ ਨਾ ਸੀਵਰੇਜ ਜੀ ਪਾਏ ਹੋਵਾਂ, ਇਵਾਂ ਸਾਲਾ ਕੋਈ ਬੰਦੋਬਸਤ ਨਹੀਂ ਹੈ ਕੋਈ ਚੱਜ ਦਾ। ਦੇਖੇ ਵੀਰੇ, ਦੇਖੇ ਯਾਰ, ਇੰਨੀ ਵਾਰ ਨਾ ਖਾ ਵੀਰ। ਕਰ ਲੈ, ਥੋੜੀ ਜਗ੍ਹਾ ਪੜੀ ਯਾਰ। ਇੱਧਰ ਨੂੰ ਆਇਆ, ਇੱਧਰ ਨੂੰ ਵੀ ਪੁਲਿਸ ਵਾਲੇ ਬੈਠੇ ਨੇ, ਬੈਠੇ ਤੇ ਫਿਰ ਮੈਂ ਰਿਕੁਐਸਟ ਕਰੀ ਥੋੜੀ ਜਿਹੀ, ਮੈਂ ਕਿਹਾ ਯਾਰ ਨਾ ਮੈਨੂੰ ਐਮਰਜੈਂਸੀ ਆ, ਥੋੜਾ ਜਿਹਾ ਕੰਮ ਆ, ਮੈਂ ਮੈਂ ਕਿਹਾ ਪੰਦਰਾਂ ਮਿੰਟ ਲਾਉਂਗਾ ਸਿਰਫ, ਜ਼ਿਆਦਾ ਜ਼ਿਆਦਾ ਹੋਰ ਨਹੀਂ ਮੈਂ ਲਾਉਂਦਾ ਹੈ। ਬਾਈ ਕਰੇ ਚੱਲ ਜਾ ਯਾਰ, ਜੇ ਤੈਨੂੰ ਕੋਈ ਐਸਾ ਕੰਮ ਆ। ਮੈਂ ਕਿਹਾ ਮੈਨੂੰ ਜ਼ਰੂਰੀ ਆ, ਮਾੜਾ ਜਿਹਾ ਮੈਨੂੰ ਜਾ ਲੈਣ ਦੇ, ਫਿਰ ਮੇਰਾ ਕੰਮ ਨਿਬੜ ਜਾਗਾ। ਬਾਈ ਕਹਿ ਰਹੇ ਚੱਲ ਕੋਈ ਨਹੀਂ ਜਾਇਆ ਕਰ, ਵੜਨ ਦੇ ਦੀ ਗੱਡੀ। ਚਲੋ ਅੱਛੇ ਬੰਦੇ ਵੀ ਆਏ ਆ ਜਿਹੜੇ ਕੋਈ ਮਤਲਬ ਕਿਸੇ ਕੀ ਫੀਲਿੰਗ ਨੂੰ ਸਮਝ ਸਕਾਂ ਵੀ ਹਾਂ ਯਾਰ ਇਸਕੀ ਜ਼ਰੂਰੀ ਆ। ਮੈਂ ਕਿਹਾ ਬਹੁਤ ਬਹੁਤ ਧੰਨਵਾਦ ਆ ਬਾਈ, ਨਹੀਂ ਫੇਰ ਯਾਰ ਖੜ ਦਿੰਦਾ ਮੈਂ ਤਾਂ ਔਖਾ ਹੋ ਜਾਂਦਾ। ਬਾਕੀ ਇੱਕ ਮਿੰਟ ਖੜੂੰਗਾ ਪਹਿਲਾਂ ਕਰਕੇ ਕਹਿ ਰਹੇ ਤੇ ਸਬਜ਼ੀ ਲੈ ਕੇ ਜੀ, ਸਬਜ਼ੀ ਕੀ ਦੇਖੂੰ ਲਿਸਟ। ਵੈਸੇ ਤਾਂ ਦੂਰ ਨੂੰ ਨਿਕਲ ਜੂੰਗਾ ਮੈਂ ਸਿੱਧਾ ਸਬਜ਼ੀ ਮੰਡੀ में, पर क्या क्या लेकर आना वो भी देख लेना। क्या पता कोई राशन पानी ऐसा हो ਜਿਹੜਾ ਸ਼ਹਿਰ ਤੇ ਹੀ ਮਿਲਦਾ, ਫਿਰ ਮੁਸ਼ਕਿਲ ਆ ਜਾਏਗੀ। ਪੂਰਾ ਖੜੂੰਗਾ ਇੱਕ ਮਿੰਟ, ਕੋਈ ਜਲਦਬਾਜ਼ੀ ਨਹੀਂ। ਇੱਧਰ ਨੂੰ ਦੇਖੋ ਰੂਟ ਕੈਸਾ ਕੈਸਾ ਨਹੀਂ। ਪਾਣੀ ਥੋੜਾ ਕਿ ਜ਼ਿਆਦਾ? अच्छा नहीं, यहीं तक है भाई पानी। यहाँ ना आई सी आई सी बैंक है भाई, वहाँ ना मैंने के वाई सी करानी है, उनके रोज़ फ़ोन आ रहे हैं, सर के वाई सी करा लो, के वाई सी करा लो। मैं चल कराया हूँ, तो दस मिनट है बंदे को, नहीं फिर टाइम लगता ही नहीं भाई जाने जाने का। कमा तो आ गया था, पर बैंक वाले कह रहे सर ऑनलाइन ही हुआ है तो भाई हम घर ही आके कर देंगे। मैं कहा बहुत बहुत शुक्रिया जी, तो हम घर ही आ जाएंगे। आज उनका क्योंकि ना स्टाफ है कुछ इस करके ना यार, बारिश करके आ नहीं रहा है, वो कह रहे हम घर ही कर देंगे, कोई दिक्कत नहीं, थानू आने की लोड़ नहीं यार। इस बात ना प्राइवेट बैंक का मन्नू जो आ भाई नज़ारे नहीं यार। ਨਹੀਂ ਸਰਕਾਰ ਵਾਲੇ ਹੁੰਦੇ ਕਹਿੰਦਾ ਡੰਡਾ, ਪਹਿਲਾਂ ਡੰਡਾ ਦਿੰਦੇ ਹੋ, ਆਓ ਜੀ ਆਓ ਜੀ, ਕੇ ਵਾਈ ਸੀ ਕਰਾਣੀ, ਨਿਊ ਕਰਾਣਾ, ਉਹ ਕਰਾਣਾ। ਫਿਰ ਉਹਦਾ ਦੇਖ ਲੈ ਬੰਦੇ ਕਹ ਰਹੇ ਕਹ ਰਹੇ ਆਣੇ ਕੀ ਲੋੜ ਨਹੀਂ ਥੀ ਸਰ, ਥਾਨੇ ਇੱਕ ਵਾਰੀ ਫੋਨ ਕਰਨਾ, ਥਾਨੇ ਮੈਸੇਜ ਆ ਗਿਆ। ਤਾਂ ਮੇਰੀ ਵੀ ਗਲਤੀ ਰਹੀ, ਮੈंने ਫੋਨ ਨਹੀਂ ਕਰਿਆ ਇਹਨੂੰ। ਨਹੀਂ ਕਹ ਰਹੇ ਘਰੇ ਆ ਜਾਂਦੇ, ਕੋਈ ਦੁੱਖ ਤਕਲੀਫ ਨਹੀਂ। ਮੈਂ ਕਿਹਾ ਠੀਕ ਹੈ ਜੀ ਠੀਕ ਆ। ਹੋਰ ਬੰਦੇ ਨੂੰ ਰੱਬ ਚਾਹੀਦਾ ਯਾਰ, ਬੰਦੇ ਨੂੰ ਜਦ ਇਤਨੀ ਸਹੂਲਤ। ਉਹ ਕਹ ਰਹੇ ਘਰੇ ਕਰ ਦੇਂਗੇ, ਕੋਈ ਦਿੱਕਤ ਨਹੀਂ। ਦੋ ਅਕਾਊਂਟ ਤੇ ਉਹ ਕਹ ਰਹੇ ਦੋਨਾਂ ਕੇ ਕਰ ਦੇਂਗੇ, ਘਰੇ ਕਰ ਦੇਂਗੇ। ਮੈਂ ਕਿਹਾ ਮੈਂ ਚਲੋ ਠੀਕ ਹੈ ਜੀ ਠੀਕ ਆ। ਦੇਖੋ ਕਿੰਨਾ ਕਿੰਨਾ ਪਾਣੀ ਹੈ ਬਾਈ, ਬੁਰਾ ਹਾਲ ਹੋਇਆ ਬੜਿਆ ਬੁਰਾ ਹਾਲ। ਕੋਈ ਨਾ ਕੋਈ ਨਾ ਸਕੂਟਰ ਵਾਲੇ ਲੰਘ ਜਾਣ ਦੇ, ਸਕੂਟਰ ਵਾਲੇ ਜ਼ਿਆਦਾ ਔਖਾ। ਬਾਈ ਦੇਖ ਰਹੇ ਆ ਵੀ ਕਿੱਧਰ ਨੂੰ ਗੱਡੀ ਲੈ ਕੇ ਆ ਰਹੇ, ਬੁਰਾ ਹਾਲ ਹੋਇਆ ਬੜਾ। ਨਿਊ ਆਵੇ ਕਹੀਂ ਗਿਰਾਣਾ ਗੱਡੀ ਬਸ, ਹੋਰ ਕੁਝ ਨਹੀਂ। ਬਾਕੀ ਕਦੀ ਵੀ ਐਸੇ ਪਾਣੀ ਮਾ ਚਲੋ ਰੱਬ ਕਰਾ ਨਾ ਲੋੜ ਪੜਾ, ਜੇ ਲੋੜ ਪੜ ਜਾ ਨਾ ਕੱਢਣੇ ਕੁੱਢਣੇ ਕੀ, ਬਿਲਕੁਲ ਆਰਾਮ ਤੇ ਚਲਾਓ। ਦੇਖੋ ਮੈंने ਰੇਸ ਰੂਸ ਕੁਝ ਨਹੀਂ ਦੇ ਰੱਖੀ ਹੈ। ਮੰਨ ਕੇ ਚਲੋ ਖੱਡਾ ਵੀ ਆ ਗਿਆ, ਚਲੋ ਖੁਦਾ ਨਾ ਖਾਸਤਾ ਖੱਡਾ ਆ ਗਿਆ, ਖੱਡੇ ਮਾ ਬਸ ਗਿਰੋ ਜਾਏ ਗੱਡੀ, ਕੋਈ ਨੁਕਸਾਨ ਤਾਂ ਨਹੀਂ ਹੋਣੇਗਾ। ਜੇ ਆਪਾਂ ਤੇਜ਼ ਹੋਵਾਂਗੇ ਖੱਡੇ ਮਾ ਲਾਕਾ ਬੰਪਰ ਵੀ ਟੁੱਟਾਗਾ, ਅਲਾਈਨਮੈਂਟ ਵੀ ਕੋਈ ਹੋਰ ਚਿਮਟਾ ਇੱਟ ਤੋੜ ਦੇ ਹੈ ਨਾ, ਉਹ ਚੀਜ਼ ਹੋ ਜਾ। ਇਸ ਕਰਕੇ ਖੱਡੇ ਦਾ ਤਾਂ ਉੱਪਰੋਂ ਪਤਾ ਨਹੀਂ ਹੈ ਵੀ ਕਹਾਂ ਆਇਆ ਕਹਾਂ ਨਹੀਂ। ਬਿਲਕੁਲ ਆਰਾਮ ਤੇ ਚਲਾਓ, ਕੋਈ ਦਿੱਕਤ ਨਹੀਂ ਹੈ। ਜੇ ਗਿਰੇ ਗੱਡੀ ਖੜਮ ਦੇਣੀ ਗਿਰ ਕਾ ਬਸ ਖੜ ਜਾਏਗੀ ਗੱਡੀ, ਜੇ ਹੋਆ ਕੋਈ ਬਾਹਰ ਕੱਢ ਦੇਗਾ ਕੋਈ ਥਾਰੀ ਮਦਦ ਕਰਨੇ ਵਾਲਾ, ਨਹੀਂ ਤਾਂ ਆਪਾਂ ਦੇਖ ਲੈਂਗੇ ਆਰਾਮ ਤੇ। ਜੇ ਆਪਾਂ ਤੇਜ਼ ਕੱਢਾਂ ਆ, ਉਹ ਸਾਲਾ ਫਿਰ ਨੁਕਸਾਨ ਕਰਦੇ ਆ। ਗੱਡੀ ਤੇ ਨਿਕਲ ਜਾ ਪਰ ਨੁਕਸਾਨ ਜ਼ਿਆਦਾ ਹੋ ਜਾ ਉਸਕਾ। ਇਸ ਕਰਕੇ ਬਿਲਕੁਲ ਆਰਾਮ ਤੇ ਚਲਾਓ ਜਿੰਨਾ ਹੋ ਸਕਾ, ਵੀ ਆਪਾਂ ਨੂੰ ਕੋਈ ਇਸ ਤਰ੍ਹਾਂ ਵਾਹ ਹੀ ਨਾ ਹੋਵਾ। ਲੈ, ਆਰਾਮ ਤੇ ਨਿਕਲੇ ਬਾਹਰ। ਬਾਕੀ ਬਾਈ ਹਰਿਆਣੇ ਵਾਲੇ ਵੀਰ ਬਾਈ, ਕਰਨਾਲ ਹਰਿਆਣਾ, ਉਹ ਦੇਖੋ ਸੇਵਾ ਲੈ ਕੇ ਜਾ ਰਹੇ, ਜਿੰਨਾ ਵੀ ਹੋ ਸਕ ਰਿਹਾ ਅਗਲਾ ਜ਼ਰੂਰ ਸੇਵਾ ਕਰ ਰਿਹਾ ਬਾਈ। ਦੇਖੋ ਟਰਾਲੀਆਂ ਭਰ ਭਰ ਕੇ। ਬਾਕੀ ਅੱਛੀ ਬਾਤ ਹੈ ਯਾਰ, ਸੇਵਾ ਕਰਨੀ ਚਾਹੀਦੀ ਆ। ਬਾਕੀ ਸੇਵਾ ਨੂੰ ਨਾ ਇੰਨਾ ਵਾਹ ਨਾ ਲਓ ਥਮ, ਇੰਨੀ ਹਾ- ਮਤਲਬ ਜਲਦਬਾਜ਼ੀ ਨਾ ਕਰੋ। ਸੇਵਾ ਬਹੁਤ ਲੰਬੇ ਟਾਈਮ ਤੱਕ ਚੱਲਣੀ ਆ, ਜਿਤਨਾ ਆਪਾਂ ਸੋਚ ਵੀ ਨਹੀਂ ਸਕਦੇ ਹਾਂ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਬਾਈ। ਦੇਖੋ ਭਰ ਭਰ ਕੇ ਜਾਣੇ, ਕਦੀ ਆਪਾਂ ਹੀ ਵੀ ਵੀ ਸੇਵਾ ਕਰਦੇ, ਬਾਅਦ ਮਾ ਅਗਲੇ ਨੂੰ ਲੋੜ ਹੋਆ, ਉਸ ਟਾਈਮ ਆਪਣੇ ਵਾ ਸਾਰਾ ਜ਼ੋਰ ਹੀ ਵੀ ਨਾ ਮਾਰੋ ਬਿਲਕੁਲ, ਕਿਉਂਕਿ ਇਸ ਟਾਈਮ ਤਾਂ ਨਾ ਸਾਰੇ ਸੇਵਾ ਕਰ ਰਹੇ ਆ। ਇਸ ਟਾਈਮ ਥੋੜਾ ਜਿਹਾ ਆਪਾਂ ਨੂੰ ਵੀ ਬ੍ਰੇਕ ਡਾਊਨ ਦੋ ਇਸ ਨੂੰ, ਸੇਵਾ ਨੂੰ, ਮਤਲਬ ਥੋੜਾ ਜਿਹਾ ਰੁਕ ਜਾਓ ਜਿਹੜੇ ਰੁਕ ਸਕਾਂ ਵੀਰ ਵੀ, ਕੋਈ ਨਹੀਂ, ਦੋ ਚਾਰ ਪੰਦਰਾਂ ਦਿਨ ਤੱਕ, ਵੀਹ ਦਿਨ ਤੱਕ ਨਾ ਥੋੜਾ ਸੈੱਟ ਹੋ ਜਾਏਗਾ। ਕਿਉਂਕਿ ਆਪਾਂ ਨਾ ਆਪਣੇ ਦੇਖਿਆ ਇੰਡੀਅਨ ਲੋਕ ਬਹੁਤ ਜਜ਼ਬਾਤੀ ਆ, ਕਿਸੇ ਨੂੰ ਵੀ ਦੇਖਿਆ ਜਜ਼ਬਾਤੀ ਹੋ ਜਾਏ ਆ, ਪਰ ਆਪਾਂ ਬਾਅਦ ਵਿੱਚ ਕਿਸੇ ਦੀ ਸਾਰ ਨਹੀਂ ਲੈਂਦੇ ਹੈ। ਪਹਿਲਾਂ ਪਹਿਲਾਂ ਹੀ ਚੱਲ ਰਿਹਾ ਤਾਂ ਜਿਤਨਾ ਠੀਕ ਆ, ਬਾਅਦ ਵਿੱਚ ਆਪਾਂ ਸਾਰ ਨਹੀਂ ਲੈਂਦੇ ਹੈ। ਤਾਂ ਆਪਾਂ ਨੇ ਦੇਖ ਕੇ ਥੋੜਾ ਜ਼ਿਆਦਾ ਜਜ਼ਬਾਤੀ ਨਹੀਂ ਹੋਣਾ ਇਸ ਟਾਈਮ। ਆਪਾਂ ਨੇ ਸੇਵਾ ਕਰਨੀ ਆ ਪਿੱਛੇ ਤੱਕ, ਜਦ ਤੱਕ ਅਗਲਿਆਂ ਕੇ ਸੈਟਲ ਨਹੀਂ ਹੁੰਦਾ ਕੰਮ। तो अभी ਹਲੀ ਮੈਂ ਦੋ ਮਹੀਨੇ ਵੀ ਲੱਗ ਸਕਾਂ, ਛੇ ਮਹੀਨੇ ਵੀ ਲੱਗ ਸਕਾਂ, ਡੀਜ਼ਲ ਵਾਸਤੇ ਹੀ ਆਪਾਂ ਨੇ ਅਗਲਿਆਂ ਨੂੰ ਕਰਨਾ ਆ, ਟਰੈਕਟਰ ਕੀ ਵੀ ਜਿੰਨੀ ਸੇਵਾ ਹੋ ਸਕੀ ਆਪਾਂ ਨੇ ਸਾਰੀ ਤਰ੍ਹਾਂ ਕੀ ਕਰਨੀ ਆ, ਠੀਕ ਹੈ ਨਾ ਬਾਈ? ਤਾਂ ਉਸ ਚੀਜ਼ ਦਾ ਆਪਾਂ ਧਿਆਨ ਦੇਂ ਥੋੜਾ ਸਾ, ਵੀ ਆਪਾਂ ਕਦੀ ਜ਼ਿਆਦਾ ਹਵਲਾ ਮਾਰਦੇ ਪਿੱਛੇ ਦੇ ਆਪਣਾ ਫੂੰ ਫਾਂ ਹੋ ਜਾ, ਉਹ ਚੀਜ਼ ਨਹੀਂ, ਆਪਾਂ ਨੇ ਧਿਆਨ ਤੇ ਰੱਖਣਾ ਕੰਮ, ਮੈਨੇਜਮੈਂਟ ਗੱਲ ਕੰਮ ਕਰਨਾ ਹੈ ਵੀ ਹਾਂ ਹਮ ਦੋ ਮਹੀਨੇ ਚਲਾ ਸਕਾਂ ਸੇਵਾ ਜਾਂ ਇੱਕ ਮਹੀਨਾ ਚਲਾ ਸਕਾਂ, ਇਸ ਤਰ੍ਹਾਂ ਬਾਈ। ਬਾਕੀ ਸਬਜ਼ੀ ਮੰਡੀ ਮੈਂ ਆਇਆ ਮੈਂ ਤਾਂ ਬਾਈ, ਮੈਂ ਸਬਜ਼ੀ ਸੁਬਜ਼ੀ ਲੈ ਲਿਆ ਕੁਛ, ਕਿਉਂਕਿ ਸਬਜ਼ੀ ਵਾਲੇ ਆਓ ਨਹੀਂ ਰਹੇ ਬਰਸਾਤ ਕਰਕੇ ਵੀਰ, ਘਰਾਂ ਗੋਮ ਆ ਜਾਣਾ, ਉਹ ਬਰਸਾਤ ਕਰਕੇ ਆਈ ਨਹੀਂ ਵੀਰ। ਬਈ ਜਦ ਮੈਂ ਸਵੇਰੇ ਗਿਆ ਤਾਂ ਉਰਾ ਕੋਈ ਨਹੀਂ ਤਾਂ ਘੱਗਰ ਪਕੜਿਆ ਤਾਂ, ਇਹ ਦੇਖੋ ਕਿੰਨੇ ਲੋਕ ਇਕੱਠੇ ਹੋ ਗਏ ਸਾਰੇ ਘੱਗਰ ਕਾ ਮੈਂ ਦੇਖ ਰਿਹਾ ਪਾਣੀ। ਪਰ ਘੱਗਰ ਕਾ ਨਾ ਜਾਂ ਮੈਂ ਬੈਠਾ ਦਾ, ਉਹ ਬਾਣੀ ਬੈਠੇ ਤੇ ਪਰ ਉਹਨੂੰ ਕਹਿੰਦਾ ਕੋਈ ਵਾ ਲੱਗ ਰਿਹਾ ਹੋਣਾ ਬਾਈ ਬੰਦਾ, ਉਹ ਕਹਿ ਰਿਹਾ ਵੀ ਹਲੀ ਸੱਤ ਫੁੱਟ ਡਾਊਨ ਆ ਘੱਗਰ ਮਾ ਤੇ ਪਾਣੀ ਨਾ, ਮਤਲਬ ਇਹ ਜਿਹੜਾ ਮਤਲਬ ਖਤਰੇ ਦਾ ਜਮੀ ਨਿਸ਼ਾਨ ਹੁਆ ਨਾ, ਉਹ ਹਲੀ ਸੱਤ ਫੁੱਟ ਤੱਕ ਆ ਵੀ ਸੱਤ ਫੁੱਟ ਬਹੁਤ ਪਾਣੀ ਹੋਆ ਵੀ, ਇੰਨਾ ਪਾਣੀ ਨਹੀਂ ਹੈ। ਇਹ ਦੇਖੋ ਇੰਨਾ ਇੰਨਾ ਪਾਣੀ ਹੈ। ਸ਼ੀਸ਼ਾ ਖੋਲ ਕੇ ਦਿਖਾਊਂ, ਇਹ ਦੇਖੋ ਹਲ ਤਾਂ ਬਹੁਤ ਡਾਊਨ ਆ। ਉਹ ਜਿਹੜਾ ਰੇਲ ਵਾਲਾ ਪੁਲ ਆ ਬਾਈ, ਉਸ ਨੂੰ ਟੱਚ ਕਰ ਜਾ, ਫਿਰ ਪਾਣੀ ਜਾਗਾ ਸਿਰਾ ਹੋਵਾ। ਲੋਕ ਊਈਂ ਪਤਾ ਕਿ ਖਬਰਾਂ ਮਾ ਵਾ, ਖਬਰਾਂ ਵਾਲੇ ਬਹੁਤ ਹੀ ਚੀਜ਼ ਤੋਂ ਨਾ ਬਹੁਤ ਜ਼ਿਆਦਾ ਝੂਠੀ ਬੋਲਾਂ ਖਬਰਾਂ ਵਾਲੇ, ਉਹੀ ਭੈਣ ਚੋਦ ਕੇ ਅਗਲੇ ਬੰਦੇ ਕੇ ਸੰਗ ਮਾ ਬਾੜਦੇ ਆ। ਇੰਨਾ ਥੋੜੀ ਹੋਣਾ ਚਾਹੀਦਾ, ਘੱਟ ਝੂਠ ਬੋਲਣਾ ਚਾਹੀਦਾ।
ਲੋ ਬਾਈ, ਬਰਸਾਤ ਹੋ ਗਈ ਬੰਦ, ਸੂਰਜ ਚੜ੍ਹਿਆ ਆ, ਪਰ ਇਹ ਵੀ ਵੀ ਫੋਨ ਆਇਆ ਬਾਈ, ਪਿੱਛੇ ਨਾ ਗੇਟ ਖੋਲਿਆ ਉਹ ਦੇ ਛੱਤ ਤੇ ਨਿਕਾ ਆਇਆ ਹੈੱਡ ਹੋਣਾ ਘੱਗਰ ਦਰਿਆ ਕੇ, ਕਹਿ ਰਿਹਾ ਪਾਣੀ ਖਾਸਾ ਆ ਗਿਆ। ਮੈਂ ਇੱਕ ਦੋ ਬੰਦੇ ਦੀ ਸਨੈਪਾਂ ਵੀ ਦੇਖੀ, ਮੈਂ ਦੇਖ ਕੇ ਤੂੰ ਆਊਂ ਭੈਣ ਚੋ ਜਾਣੇ ਨੂੰ ਕੰਮ ਵੱਧ ਜਾਇਆ। ਇਹ ਪਿੱਛੇ ਤੇ ਪਾਣੀ ਛੋੜ ਦਿਆ, ਗੇਟ ਖੋਲਤੀ, ਪਾਣੀ ਬਹੁਤ ਜ਼ਿਆਦਾ ਵੱਧ ਗਿਆ ਬਾਈ। ਇਹ ਦੇਖੋ, ਪਹਿਲਾਂ ਉਰੇ ਤੱਕ ਪਾਣੀ ਨਹੀਂ ਆਇਆ, ਪਿੱਛੇ ਪਿੱਛੇ ਤੱਕ ਪਾਣੀ ਆ ਰਿਹਾ ਇਹਦਾ। ਬਾਕੀ ਉਹ ਸਾਹਮਣੇ ਹੀ ਦੇਖੋ, ਬਾਕੀ ਪਾਣੀ ਜਾਣੇ। ਮੈਂ ਨਾ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰੇ ਪਿੰਡ ਹੀ ਉਹ ਪਿੰਡ ਹੈ ਮੇਰੇ ਸਾਹਮਣੇ ਸੜਕ, ਇੱਕ ਸੜਕ ਹੀ ਵਾ ਬਸ, ਹੋਰ ਕੁਝ ਨਹੀਂ ਹੈ ਬਾਈ। ਨਾਕਾ ਇਸ ਮਤਲਬ ਹਾਲੀ ਤਾਂ ਹੈ ਤਿੰਨ ਚਾਰ ਫੁੱਟ ਡੂੰਘਾ ਹੈ ਹਾਲੀ, ਬਟ ਔਖਾ ਹੋ ਜਾਏਗਾ। ਦੇਖੋ ਪਾਣੀ ਫੁੱਲ ਵਧਿਆ ਪੜਾ। ਬਾਕੀ ਮੇਰਾ ਸਾਰਾ ਪਿੰਡ ਆ ਨਿਕਲ ਕੇ ਬਾਹਰ ਆ ਗਿਆ, ਕਿਉਂਕਿ ਨਾ ਅਨਾਉਂਸਮੈਂਟਾਂ ਹੋ ਗਈ ਬਾਈ, ਜਿੰਨੇ ਵੀ ਨੇੜੇ ਤੇੜੇ ਕੇ ਪਿੰਡਾਂ ਮਤਲਬ, ਔਰ ਜੋ ਵੀ ਨੀ ਨੀਵੇਂ ਮਾ ਸਮਾਨ ਆ ਬਾਈ, ਉਹ ਜ਼ਰੂਰ ਚੱਕੋ ਬਾਈ। ਨੀਚਾ ਪੜਿਆ, ਦੇਖੋ ਪਾਣੀ ਫੁੱਲ ਵੱਧ ਗਿਆ, ਔਨ ਪੀਕ ਪਾ ਬਾਈ ਪੂਰਾ ਪਾਣੀ। ਇਹ ਉੱਪਰ ਆਇਆ ਘੱਗਰ ਦਾ ਵਿਊ ਦੇਖਣੇ ਹਮਾਰਾ ਹੈ। ਹਾਂ, ਬਾਕੀ ਇਹ ਲਈ ਪਾਣੀ ਬਹੁਤ ਡਾਊਨ ਆ ਬਾਈ, ਹਾਲੇ ਤਾਂ ਕੋਈ ਵਾ ਨਹੀਂ ਹੈ। ਉਹ ਕੋਠੇ ਕੀ ਨਿਸ਼ਾਨੀ ਹੈ ਹਮਾਰੀ, ਜਦ ਕੋਠਾ ਡੁੱਬ ਜਾਣਾ ਜਦ ਹਮਾਰੇ ਕੋਮਾ ਪਾਣੀ ਆ ਜਾਏਗਾ। ਦੇਖੋ ਸਿਚੁਏਸ਼ਨ ਪੂਰੀ ਆ ਬਾਈ, ਗਾਉਂ ਵਾਲੇ ਸਾਰੇ ਐਨ ਤੈਨਾਤ ਖੜੇ ਆ, ਇੱਕ ਜੇਸੀਬੀ ਵੀ ਖੜਾ ਰੱਖੀ ਆ ਬਾਈ। ਪਾਣੀ ਕਹਿ ਰਹੇ ਇੱਕ ਮਿੰਟ ਵਾ ਨਾ ਪੰਜ ਉਂਗਲਾਂ ਪਾਣੀ ਵੱਧ ਰਿਹਾ, ਬੰਦੇ ਨਿਸ਼ਾਨੀਆਂ ਲਾ ਲਾ ਕੇ ਦੇਖ ਰਹੇ ਆ। ਬਾਕੀ ਨਾ ਬੰਦਾ ਨਾ ਮੇਰੇ ਪਿੰਡ ਮਾ ਖਤਮ ਹੋ ਜਾ। ਇਹ ਦੇਖੋ ਉਹ ਪਿੱਛੇ ਦੇ ਬੰਦਾ ਸਾਰਾ ਆ ਰਿਹਾ ਤੇ ਯਹਾਂ ਕਾ ਬੰਦਾ ਖਤਮ ਹੋ ਗਿਆ, ਬੰਦੇ ਭਾਈ ਖੜੀ ਆ ਮਸ਼ੀਨ। ਬਾਕੀ ਅੱਗੇ ਸੜਕ ਹੋ ਬਸ ਬਾਲੀ ਬਾਰਸ ਜਿੰਨੀ ਵੀ ਹੈ ਆ, ਮੰਨ ਲਾ ਲਓ ਚਾਰ ਕੁ ਫੁੱਟ। ਦੇਖੋ ਫੇਰ ਗਾਉਂ ਬੜਾ ਕਾ ਪਾਣੀ। ਉੱਪਰ ਦੇ ਬੱਦਲ ਕੀ ਵੀ ਕਾਰਵਾਈ ਪੂਰੀ ਹੋ ਰਹੀ ਹੈ। क्या हो गया? निशानियां ला के देख रहे भाई हैं। अच्छा।
ये किला नहीं बढ़िया कितने में इतना उतना ਉੱਚਾ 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 ਸਾਰੇ ਮਾ ਫੈਲਿਆ ਨਾ ਫਿਰ ਇੱਧਰ ਆ
ਕੱਲ ਦਾ ਉਹ ਤਾਂ ਚੱਲ ਰਿਹਾ ਉਸੀ ਕਰ ਲੈ ਬਦਲ
ਨਾ ਚਲ ਪਰਸੋਂ ਵੀ ਹੈ ਫਿਰ ਦੇਖਣਾ।
मौसम देखो आज कैसा भाई, और शाम हो रही, रात हो रही है। देखो इधर रात होने वाली हो रही है, और इधर देखो बिल्कुल भैन जिसनू कहते करा भी सोने रंगी। देखो बाकी इधर पानी आ गया ड्रैन में पूरा भाई, ड्रैन का पानी भी दिखाऊंगा ना कितना चल रहा है। ये देखो सारी भर गई भाई, फुल पानी आ रहा है। देखो सारे में थोड़ा ब्राइटनेस बढ़ा दूं।
ਇੱਧਰ ਦੀ ਭਰ ਰਹੀ, ਇੱਧਰ ਦੀ ਭਰ ਰਹੀ ਪੂਰੀ। इसका ही मार बहुत ज़्यादा भाई। ਲੋ ਬਾਈ, ਦਿਨ ਮੈਂ ਆਇਆ ਤੁਹਾਨੂੰ ਦੇਖਿਆ ਤਾਂ ਖੰਭਿਆਂ ਤੱਕ ਪਾਣੀ ਨਹੀਂ ਥਾ। ਖੰਭਿਆਂ ਕੇ ਪਾਸ ਹਮ ਖੜ ਕੇ ਵੀਡੀਓ ਬਣਾ ਰਹੇ ਤੇ। ਇਹ ਰਾਤ ਕੇ ਨੌ ਵੱਜ ਰਹੇ ਆ ਬਾਈ। ਪਾਣੀ ਦੇਖੋ ਕਹਾਂ ਤੱਕ ਆ ਗਿਆ, ਖੰਭੇ ਕੇ ਐਨ ਨਿਸ਼ਾਨ ਆ ਗਏ। ਇੱਧਰ ਜੀਰੀ ਮਾ ਟਕ ਟਕ ਪਾਣੀ ਚੱਲ ਰਿਹਾ। ਬਾਕੀ ਵਧੋ ਰਿਹਾ ਹੋਰ ਪਾਣੀ, ਦੇਖੋ ਰਾਤ ਤੱਕ ਕਿਆ ਕੰਡੀਸ਼ਨ ਹੋਏ ਕਿਆ ਨਹੀਂ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਟਾਈਮ ਤਿੰਨ ਵੱਜ ਕੇ ਚਾਲੀ ਮਿੰਟ ਹੋ ਗਏ ਹਨ ਜੀ ਅਤੇ ਦੋ ਇੰਚ ਪਾਣੀ ਘਟ ਗਿਆ ਜੀ। ਹੁਣ ਪਾਣੀ ਘਟਣਾ ਸ਼ੁਰੂ ਹੋ ਗਿਆ ਜੀ। ਇਸ ਕਰਕੇ ਸਾਰੇ ਨਗਰ ਪਿੰਡ ਰਾਜਗੜ੍ਹ ਨੂੰ ਬੇਨਤੀ ਹੈ ਕਿ ਕਿਸੇ ਤਰ੍ਹਾਂ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਕਿ ਪਿੰਡ ਆਪਣਾ ਘੱਗਰ ਨਦੀ ਦਾ ਪਾਣੀ ਸੜਕ ਦੇ ਨਾਲੋਂ ਘਟਣਾ ਸ਼ੁਰੂ ਹੋ ਗਿਆ ਜੀ। ਦੋ ਤਿੰਨ ਇੰਚ ਪਾਣੀ ਘਟ ਗਿਆ ਜੀ। ਇਸ ਕਰਕੇ ਟੈਨਸ਼ਨ ਨਹੀਂ ਲੈਣੀ ਕਿਸੇ ਤਰ੍ਹਾਂ ਦੀ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।